ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਮਾਨਸਾ ਤੋਂ, ਜਿੱਥੇ ਕਿ ਸਿੱਧੂ ਮੂਸੇਵਾਲਾ ਦੇ ਦੀ ਲਾਸਟ ਰਾਈਡ ਵਾਲੀ ਜੋ Thar ਗੱਡੀ ਸੀ, ਉਹ ਵੀ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ, ਕੋਰਟ ਲਿਆਂਦੀ ਗਈ ਹੈ Thar ਗੱਡੀ। ਔਰ ਇਸ ਦੇ ਨਾਲ ਹੀ ਬਾਕੀ ਦੀਆਂ ਜੋ ਗੱਡੀਆਂ ਸੀ, ਜੋ ਗੈਂਗਸਟਰਾਂ ਨੇ ਵਰਤੀਆਂ ਸੀ, ਕਰੋਲਾ ਔਰ ਬਲੈਰੋ ਗੱਡੀ, ਉਹ ਗੱਡੀਆਂ ਵੀ ਕੋਰਟ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ, ਕਿਉਂਕਿ ਸੈਸ਼ਨ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਔਰ ਸੈਸ਼ਨ ਕੋਰਟ 'ਚ ਕੇਸ ਚੱਲ ਰਿਹਾ ਔਰ ਇਹ ਹੁਕਮ ਦਿੱਤੇ ਗਏ ਸੀ ਕਿ ਗੱਡੀਆਂ ਪੇਸ਼ ਕੀਤੀਆਂ ਜਾਣ। ਏ ਕੇ ਸੰਤਾਲੀ ਜਿਸ ਦੇ ਨਾਲ ਸਿੱਧੂ ਦਾ ਕਤਲ ਹੋਇਆ ਸੀ, ਉਹ ਪੇਸ਼ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਗੈਂਗਸਟਰਾਂ ਦੀ ਵੀ ਫਿਜ਼ੀਕਲ ਤੌਰ ਤੇ ਪੇਸ਼ੀ ਹੋ ਸਕਦੀ ਹੈ। ਤਾਂ ਕੋਰਟ ਦੇ ਵਿੱਚ ਲਿਆਂਦੀ ਗਈ ਹੈ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਵਾਲੀ Thar ਗੱਡੀ ਔਰ ਇਸੇ ਗੱਡੀ ਨੂੰ ਹੀ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲਾ ਚਲਾ ਰਿਹਾ ਸੀਗਾ ਔਰ ਇਸੇ ਗੱਡੀ ਦੇ ਵਿੱਚ ਸਵਾਰ ਸੀਗੇ ਉਸਦੇ ਦੋ ਹੋਰ ਸਾਥੀ ਵੀ, ਦੋਸਤ, ਜਿਹੜੇ ਬਹੁਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ, ਉਹਨਾਂ ਦੇ ਵੀ ਫਾਇਰ ਵੱਜੇ ਸੀਗੇ ਔਰ ਤਿੰਨ ਜਣੇ ਸਿੱਧੂ ਮੂਸੇਵਾਲਾ ਸਣੇ ਇਸ ਗੱਡੀ ਦੇ ਵਿੱਚ ਸਵਾਰ ਸੀਗੇ। ਸਿੱਧੂ ਦਾ ਕਤਲ ਹੋ ਗਿਆ ਸੀਗਾ ਔਰ ਸਿੱਧੂ ਮੂਸੇਵਾਲਾ ਇਸ ਗੱਡੀ ਨੂੰ ਡਰਾਈਵ ਕਰ ਰਹੇ ਸੀਗੇ ਜਦੋਂ ਉਹਨਾਂ ਦਾ ਕਤਲ ਹੋਇਆ ਔਰ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਵਾਲੀ ਜੋ ਲਾਸਟ ਸਮੇਂ ਉਹਨਾਂ ਉਹ ਡਰਾਈਵ ਕਰ ਰਹੇ ਸੀ ਗੱਡੀ Thar ਔਰ ਉਹ ਲਿਆਂਦੀ ਗਈ ਹੈ, ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਪਹੁੰਚੇ ਨੇ ਕੋਰਟ, ਉਹਨਾਂ ਦੀ ਗੱਡੀ ਵੀ ਆਈ ਕੋਰਟ ਦੇ ਵਿੱਚ ਔਰ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਏ ਕੇ ਸੰਤਾਲੀ ਵੀ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਸੀ ਕੋਰਟ ਦੇ ਵੱਲੋਂ। ਇਸ ਦੇ ਨਾਲ ਹੀ ਕੁਝ ਗੈਂਗਸਟਰਾਂ ਦੀ ਵੀ ਪੇਸ਼ੀ ਹੋ ਸਕਦੀ ਹੈ ਫਿਜ਼ੀਕਲ ਤੌਰ ਤੇ ਵੀ। ਹਾਲਾਂਕਿ ਜਿਸ ਤਰੀਕੇ ਦੇ ਨਾਲ ਲੰਬੀ ਜਦੋਜਹਿਦ ਕਰਕੇ ਸਿੱਧੂ ਮੂਸੇਵਾਲਾ ਦੇ ਪਿਤਾ ਕਹਿੰਦੇ ਕਿ ਮੈਂ ਇਨਸਾਫ ਦਿਵਾਉਣ ਦੇ ਲਈ ਮੇਰੇ ਪੁੱਤ ਦੀ ਲੜਾਈ ਲੜ ਰਿਹਾ ਤਾਂ ਕਿ ਇਨਸਾਫ ਮਿਲ ਸਕੇ, ਜਿਹੜੇ ਗੈਂਗਸਟਰਾਂ ਨੇ ਕਤਲ ਕੀਤਾ ਉਹਨਾਂ ਨੂੰ ਸਖਤ ਸਜ਼ਾਵਾਂ ਹੋਣ, ਜਿਨ੍ਹਾਂ ਨੇ ਸਾਜ਼ਿਸ਼ ਘੜੀ ਹੈ ਉਹਨਾਂ ਨੂੰ ਵੀ ਸਖਤ ਸਜ਼ਾਵਾਂ ਹੋਣ, ਇਸ ਤਰ੍ਹਾਂ ਦੀ ਗੱਲ ਉਹਨਾਂ ਵੱਲੋਂ ਕਹੀ ਜਾਂਦੀ ਹੈ। ਤਾਂ ਮਾਨਸਾ ਦੀ ਕੋਰਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਸਿੱਧੂ ਮੂਸੇਵਾਲਾ ਦੀ ਅਖੀਰਲੇ ਸਮੇਂ ਡਰਾਈਵ ਕੀਤੀ ਜਾ ਰਹੀ Thar ਗੱਡੀ ਲਿਆਂਦੀ ਗਈ, ਪੇਸ਼ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਦੋ ਹੋਰ ਗੱਡੀਆਂ ਵੀ ਪੇਸ਼ ਕੀਤੀਆਂ ਜਾਣਗੀਆਂ ਜਿਨ੍ਹਾਂ ਦੇ ਵਿੱਚ ਗੈਂਗਸਟਰ ਆਏ ਸੀ। ਜਦੋਂ ਗੈਂਗਸਟਰਾਂ ਨੇ ਸਿੱਧੂ ਦਾ ਕਤਲ ਕੀਤਾ, ਪਹਿਲਾਂ ਜਦੋਂ ਸਿੱਧੂ ਡਰਾਈਵ ਕਰ ਰਿਹਾ ਸੀ ਇਸ Thar ਨੂੰ ਔਰ ਇੱਕ ਕਰੋਲਾ ਗੱਡੀ ਸੀ ਔਰ ਇੱਕ ਬਲੈਰੋ ਗੱਡੀ ਸੀ, ਦੋ ਗੱਡੀਆਂ ਦੇ ਵਿੱਚ ਉਹ ਬਦਮਾਸ਼ ਸੀਗੇ, ਗੈਂਗਸਟਰ ਸੀ, ਜਿਨ੍ਹਾਂ ਦੇ ਵੱਲੋਂ ਸਿੱਧੂ ਦਾ ਮਰਡਰ ਕੀਤਾ ਗਿਆ ਸੀ। ਇੱਕ ਗੱਡੀ ਦੇ ਨਾਲ ਟੱਕਰ ਮਾਰੀ ਜਾਂਦੀ ਹੈ ਪਹਿਲਾਂ Thar ਨੂੰ ਔਰ ਜਦੋਂ ਬੈਲੈਂਸ ਵਿਗੜ ਜਾਂਦਾ ਗੱਡੀ ਦਾ ਔਰ ਉਸ ਤੋਂ ਬਾਅਦ ਫਿਰ ਅੱਗੇ ਲਾ ਕੇ ਇੱਕ ਗੱਡੀ, ਫਿਰ ਗੈਂਗਸਟਰ ਉਤਰਦੇ ਔਰ ਫਾਇਰ ਕਰ ਦਿੱਤੇ ਜਾਂਦੇ ਆ ਸਿੱਧੂ ਦੇ ਉੱਪਰ ਏ ਕੇ ਸੰਤਾਲੀ ਦੇ ਨਾਲ ਔਰ ਹੋਰ ਵੀ ਹਥਿਆਰ ਉਹਨਾਂ ਦੇ ਕੋਲੇ ਸੀਗੇ। ਤਾਂ Thar ਗੱਡੀ ਦੇ ਉੱਪਰ ਗਵਾਹੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਉਹਨਾਂ ਦੇ ਨਿਸ਼ਾਨ ਨਜ਼ਰ ਆ ਰਹੇ ਆ। ਅੱਗੇ ਵਾਲਾ ਸ਼ੀਸ਼ਾ ਜਿਹੜਾ ਬੁਲਟ ਜਦੋਂ ਵੱਜੇ ਆ ਸਿੱਧੂ ਦੇ ਔਰ ਉਸ ਦੇ ਸਾਫ਼ ਤੌਰ ਤੇ ਨਿਸ਼ਾਨ ਗਵਾਹੀਆਂ ਦਿੰਦੇ ਹੋਏ ਨਜ਼ਰ ਆ ਰਹੇ ਆ। ਸਿੱਧੂ ਦੀਆਂ ਤਸਵੀਰਾਂ ਨੇ, ਸਿੱਧੂ ਦੇ ਮਾਤਾ ਦੀ ਤਸਵੀਰ ਨਾਲ ਔਰ ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਨੇ ਵੀ ਬਹੁਤ ਇਮੋਸ਼ਨਲ ਪੋਸਟ ਪਾਈ ਹੈ। ਹੁਣੇ ਹੁਣੇ ਇੰਸਟਾਗ੍ਰਾਮ ਤੇ ਉਹਨਾਂ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ ਸਿੱਧੂ ਮੂਸੇਵਾਲਾ ਦੇ ਮਾਤਾ ਦੇ ਵੱਲੋਂ। ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਹੁਣਾਂ ਨੇ ਬਹੁਤ ਇਮੋਸ਼ਨਲ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਇੰਸਟਾਗ੍ਰਾਮ ਦੇ ਉੱਪਰ ਵੀ। ਉਹਨਾਂ ਨੇ ਲਿਖਿਆ ਕਿ ਮੈਂ ਕੀ ਕਹਾਂ, ਕੀ ਬੋਲਾਂ, ਸ਼ਬਦ ਵੀ ਇਹ ਸੋਚ ਰਿਹਾ ਹੈ ਕਿ ਐਸਾ ਕਿਹੜਾ ਸ਼ਬਦ ਹੈ ਭਲਾ ਜੋ ਮੇਰੀਆਂ ਭਾਵਨਾਵਾਂ ਨੂੰ ਸਮਝੇ। ਮੈਂ ਹੁਣ ਸੋਚਦੀ ਹਾਂ ਕਿ ਮੇਰੀ ਦਿੱਤੀ ਮੇਰੇ ਪੁੱਤ ਨੂੰ ਚੰਗੀ ਸਿੱਖਿਆ ਅੱਜ ਦੀ ਰਾਜਨੀਤੀ ਦੀਆਂ ਸਾਜ਼ਿਸ਼ਾਂ ਨੇ ਤਹਿਸ ਨਹਿਸ ਕਰ ਦਿੱਤੀ। ਮੈਂ ਹੁਣ ਥੱਕ ਕੇ ਇਹ ਕਹਿ ਰਹੀ ਹਾਂ ਕਿ ਮੇਰੇ ਪੁੱਤ ਨੂੰ ਉਹਦੇ ਜਾਣ ਬਾਅਦ ਤਾਂ ਜੀ ਲੈਣ ਦਿਓ। ਉਹਨੂੰ ਮਾਰਨ ਵਾਲਿਆਂ ਦੀ, ਮਰਾਉਣ ਵਾਲਿਆਂ ਦੀ ਇੰਟਰਵਿਊ ਲਈ ਜਾ ਰਹੀ ਹੈ, ਉਹਨਾਂ ਤੇ ਫਿਲਮਾਂ ਬਣ ਰਹੀਆਂ ਨੇ ਤੇ ਇਹ ਸਭ ਕਰਾ ਕੌਣ ਰਿਹਾ? ਮੇਰੇ ਸੂਬੇ ਦਾ, ਮੇਰੇ ਦੇਸ਼ ਦਾ ਕਾਨੂੰਨ ਜੋ ਨਿਆਂ ਨੀਤੀ ਵਿੱਚ ਯਕੀਨ ਰੱਖਦਾ ਹੈ। ਮੇਰੇ ਬੱਚੇ ਦੀ ਛਵੀ ਵਿਗਾੜ ਕੇ ਮੇਰੇ ਬੱਚੇ ਨਾਲ ਜੁੜੇ ਤਮਾਮ ਲੋਕਾਂ ਦਾ ਮੋਹ ਆਸਾਨੀ ਨਾਲ ਨਹੀਂ ਟੁੱਟਣਾ। ਮੈਂ ਇਹ ਮਹਿਸੂਸ ਕਰ ਰਹੀ ਹਾਂ ਕਿ ਅੱਜ ਦਾ ਨੌਜਵਾਨ ਵਰਗ ਗੈਂਗਸਟਰਾਂ ਤੇ ਬਣ ਰਹੀਆਂ ਫਿਲਮਾਂ ਨੂੰ ਦੇਖ ਕੇ ਇਹ ਸਿੱਖੇਗਾ ਕਿ ਗਲਤ ਕਰੋ, ਕਾਨੂੰਨ ਦੀ ਉਲੰਘਣਾ ਕਰੋ, ਫਿਰ ਤੁਸੀਂ ਚੰਗੇ ਬਣ ਜਾਓਗੇ। ਔਰ ਬਹੁਤ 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 ਨਿਰਾਸ਼ ਹਾਂ, ਇਨਸਾਫ ਦੇਣ ਦੀ ਥਾਂ ਜ਼ਖਮਾਂ ਨੂੰ ਹੋਰ ਛਿੱਲਿਆ ਜਾ ਰਿਹਾ। ਪੁੱਤ ਤੂੰ ਆ ਜਾ ਮੇਰੇ ਕੋਲ, ਆ ਕੇ ਜਵਾਬ ਦੇ ਇਹਨਾਂ ਨੂੰ, ਮੈਂ ਕਿਵੇਂ ਨਜਿੱਠਾਂ ਇਹ ਦੋਗਲੀ ਦੁਨੀਆ ਨੂੰ। ਤਾਂ ਇਹ ਪੋਸਟ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਹੁਣਾਂ ਦੇ ਵੱਲੋਂ ਇੰਸਟਾਗ੍ਰਾਮ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਇਹ ਬਕਾਇਦਾ ਤੌਰ ਤੇ ਨਿਰਾਸ਼ਾ ਜ਼ਾਹਰ ਹੋ ਰਹੀ ਹੈ, ਸਾਫ਼ ਤੌਰ ਤੇ ਉਹਨਾਂ ਨੇ ਜਿਹੜੇ ਸ਼ਬਦ ਲਿਖੇ ਹੈ ਉਸ ਤੋਂ ਜ਼ਾਹਰ ਹੋ ਰਿਹਾ ਕਿ ਕਿੰਨੇ ਨਿਰਾਸ਼ ਹੋਏ ਬੈਠੇ ਹੈ ਸਿੱਧੂ ਮੂਸੇਵਾਲਾ ਦੇ ਮਾਪੇ, ਕਿਉਂਕਿ ਇਹ ਪੋਸਟ ਉਹਨਾਂ ਦੇ ਮਾਤਾ ਨੇ ਬਹੁਤ ਭਾਵੁਕ ਹੋ ਕੇ, ਬਹੁਤ ਇਮੋਸ਼ਨਲ ਹੋ ਕੇ, ਦੁਖੀ ਹਿਰਦੇ ਦੇ ਨਾਲ ਲਿਖੀ ਹੋਈ ਹੈ, ਕਿਉਂਕਿ ਉਸ ਦੇ ਵਿੱਚ ਸਾਫ਼ ਤੌਰ ਤੇ ਇਸ ਪੋਸਟ ਦੇ ਵਿੱਚ ਦਰਦ ਝਲਕ ਰਿਹਾ ਹੈ ਕਿ ਇੱਕ ਮਾਂ ਜਿਸ ਦਾ ਪੁੱਤ ਇੰਨਾ ਵੱਡਾ ਸਟਾਰ ਹੋਵੇ ਔਰ ਇੰਨੇ ਬੁਰੇ ਤਰੀਕੇ ਦੀ ਮੌਤ ਉਸ ਨੂੰ ਆਈ ਹੋਵੇ ਜਾਂ ਇੰਨੇ ਬੁਰੇ ਤਰੀਕੇ ਦੇ ਨਾਲ ਉਸ ਵਿਚਾਰੇ ਨੌਜਵਾਨ ਨੂੰ ਮਾਰਿਆ ਗਿਆ ਹੋਵੇ। ਤਾਂ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਨੇ ਬਹੁਤ ਇਮੋਸ਼ਨਲ ਪੋਸਟ ਸਾਂਝੀ ਕੀਤੀ ਹੈ ਇੰਸਟਾਗ੍ਰਾਮ ਦੇ ਉੱਪਰ ਵੀ। ਉਹਨਾਂ ਨੇ ਬਹੁਤ ਦੁਖੀ ਹਿਰਦੇ ਦੇ ਨਾਲ ਬਹੁਤ ਇਮੋਸ਼ਨਲ ਗੱਲਾਂ ਲਿਖੀਆਂ ਨੇ, ਜਿਹੜੇ ਗੈਂਗਸਟਰਾਂ ਦੇ ਇੰਟਰਵਿਊ ਹੋਏ ਉਹਨਾਂ ਦਾ ਜ਼ਿਕਰ ਕੀਤਾ ਉਹਨਾਂ ਨੇ। ਔਰ ਇਸ ਦੇ ਨਾਲ ਹੀ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿੱਧੂ ਮੂਸੇਵਾਲਾ ਦੀ ਅਖੀਰਲੇ ਸਮੇਂ ਵਾਲੀ ਲਾਸਟ ਰਾਈਡ ਵਾਲੀ ਥਾਰ ਗੱਡੀ ਨੂੰ ਲਿਆਂਦਾ ਗਿਆ। ਸਿੱਧੂ ਮੂਸੇਵਾਲਾ ਦੇ ਪਿਤਾ ਜੀ ਵੀ ਕੋਰਟ ਪਹੁੰਚੇ। ਮਾਨਸਾ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਚੱਲ ਰਹੀ ਹੈ ਇਸ ਕੇਸ ਦੀ ਔਰ ਅਪੀਲ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਕਿ ਪਹਿਲਾਂ ਸਿੱਧੂ ਦੇ ਪਿਤਾ ਕਹਿੰਦੇ ਸੀਗੇ ਕਿ ਇਨਸਾਫ ਜਿਹੜਾ ਉਹ ਜਲਦੀ ਮਿਲਣਾ ਚਾਹੀਦਾ ਹੈ, ਕਿਉਂਕਿ ਲੰਬਾ ਸਮਾਂ ਹੋ ਗਿਆ, ਲੰਬੀ ਜਦੋਜਹਿਦ ਕੀਤੀ ਜਾ ਰਹੀ ਹੈ, ਅਸੀਂ ਲੰਬਾ ਲੜਾਈ ਲੜ ਰਹੇ ਹਾਂ, ਪਰ ਪਹਿਲਾਂ ਗੈਂਗਸਟਰ ਪੇਸ਼ ਨਹੀਂ ਕੀਤੇ ਜਾ ਰਹੇ ਸੀ ਔਰ ਉਸ ਤੋਂ ਬਾਅਦ ਹੁਣ ਅੱਜ ਹੋ ਸਕਦਾ ਕਿ ਕੁਝ ਗੈਂਗਸਟਰਾਂ ਦੀ ਫਿਜ਼ੀਕਲ ਤੌਰ ਤੇ ਪੇਸ਼ੀ ਹੋਵੇ ਔਰ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ ਅਜੇ ਟ੍ਰਾਇਲ ਕੋਰਟ ਦੇ ਵਿੱਚ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਇਨਸੀਡੈਂਟ ਵਾਪਰਿਆ, ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ, ਪੂਰੀ ਦੁਨੀਆ ਦੇ ਵਿੱਚ ਇਸ ਮਰਡਰ ਦੀ ਚਰਚਾ ਹੋਈ, ਸਿੱਧੂ ਦੇ ਫੈਨ ਬਹੁਤ ਉਦਾਸ ਨਿਰਾਸ਼ ਹੋਏ, ਸਿੱਧੂ ਦੇ ਮਾਪਿਆਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਜਦੋਂ ਇੱਕ ਜਵਾਨ ਪੁੱਤ ਇੰਨੀ ਵੱਡੀ ਪ੍ਰਸਿੱਧੀ ਹਾਸਲ ਕਰਕੇ ਇਸ ਤਰ੍ਹਾਂ ਦੁਨੀਆ ਤੋਂ ਰੁਖਸਤ ਹੋ ਜਾਵੇ ਤਾਂ ਮਾਪਿਆਂ ਤੇ ਕੀ ਬੀਤਦੀ ਹੈ ਤੁਸੀਂ ਸਮਝ ਸਕਦੇ ਹੋ। ਤਾਂ ਸਿੱਧੂ ਦੇ ਮਾਤਾ ਜੀ ਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਭਾਵੁਕ ਪੋਸਟ ਪਾਈ ਗਈ। ਤਾਂ ਮਾਨਸਾ ਕੋਰਟ ਤੋਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ ਕਿ ਮਾਨਸਾ ਕੋਰਟ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਵਾਲੀ ਗੱਡੀ ਲਿਆਂਦੀ ਗਈ ਹੈ।